ਫਗਵਾੜਾ ਦੇ ਮਾਡਲ ਟਾਊਨ ਇਲਾਕੇ ਵਿੱਚ ਉਸ ਸਮੇਂ ਹਫੜਾ ਤਫੜੀ ਵਾਲਾ ਮਾਹੌਲ ਬਣ ਗਿਆ, ਜਦੋਂ ਮੁਹੱਲੇ ਵਿੱਚ ਬਿਜਲੀ ਵਿਭਾਗ ਵੱਲੋਂ ਰੱਖੇ ਗਏ ਟੈਂਪਰੇਰੀ ਟਰਾਂਸਫਾਰਮਰ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ। ਅੱਗ ਦੀ ਸੂਚਨਾ ਮਿਲਦੇ ਸਾਰ ਹੀ ਪੂਰਾ ਮੁਹੱਲਾ ਇਕੱਠਾ ਹੋ ਗਿਆ ਤੇ ਪਾਣੀ ਅਤੇ ਰੇਤੇ ਨਾਲ ਅੱਗ ਨੂੰ ਬਹੁਤ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਮੁਹੱਲਾ ਵਾਸੀਆਂ ਮੁਤਾਬਕ ਅੱਗ ਲੱਗਣ ਤੋਂ ਬਾਅਦ ਉਹਨਾਂ ਤੁਰੰਤ ਹੀ ਫਗਵਾੜਾ ਪੁਲਿਸ, ਬਿਜਲੀ ਵਿਭਾਗ ਅਤੇ ਫਾਇਰ ਬ੍ਰਿਗੇਡ ਦੀ ਟੀਮਾਂ ਨੂੰ ਸੂਚਿਤ ਕੀਤਾ। ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀ ਅਤੇ ਬਿਜਲੀ ਵਿਭਾਗ ਦੇ ਕਰਮਚਾਰੀ ਤਾਂ ਮੌਕੇ ਤੇ ਪਹੁੰਚ ਗਏ, ਪਰ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਉਹ ਦੇਰੀ ਨਾਲ ਪਹੁੰਚੇ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਨੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਦੇਰੀ ਨਾਲ ਆਉਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਸੂਚਨਾ ਲੇਟ ਮਿਲਣ ਦੀ ਗੱਲ ਆਖ ਕੇ ਅਤੇ ਫੋਨ ਖਰਾਬ ਹੋਣ ਦਾ ਕਹਿ ਕੇ ਪੱਲਾ ਝਾੜ ਦਿੱਤਾ।
ਇੱਥੇ ਟਰਾਂਸਫਰ 'ਤੇ ਤੁਸੀਂ ਆਪ ਦੇਖਿਆ ਮੀਡੀਆ ਸਾਹਿਬ ਨੇ, ਅੱਗ ਲੱਗੀ ਕਿਸ ਤਰ੍ਹਾਂ, ਲੋਕਾਂ ਨੇ ਖੁਦ ਰੇਤਾ ਪਾਣੀ ਪਾ ਲਗੜ ਬਗੜ ਜੋ ਮਿਲਿਆ ਪਾਈ ਗਏ ਆ, ਪਰ ਅੱਧਾ ਘੰਟਾ ਹੋ ਗਿਆ ਅਜੇ ਤੱਕ ਫਾਇਰ ਬ੍ਰਿਗੇਡ ਨਹੀਂ ਆਈ।
ਫਾਇਰ ਬ੍ਰਿਗੇਡ ਨੂੰ ਫੋਨ ਵਗੈਰਾ ਲਾਇਆ ਤੁਸੀਂ?
ਫੋਨ ਪਰ ਮਹੱਲੇ 'ਚ ਆਇਆ ਤੇ ਲਾਇਆ ਹੋਇਆ ਫੋਨ।
ਆਈ ਨਹੀਂ ਹਾਲੇ?
ਪੁਲਿਸ ਵਾਲਿਆਂ ਨੇ ਵੀ ਪੁਲਿਸ ਵਾਲੇ ਖੜੇ ਆ, ਉਹ ਦੇਖੋ ਪਿੱਛੇ।
ਤੇ ਅੱਗ ਲੱਗਣ ਦਾ ਕਾਰਨ ਕੀ ਹੈ, ਕੁਝ ਸਾਹਮਣੇ ਆਇਆ ਜੀ?
ਇਹ ਤਾਂ ਹੁਣ ਇਹ ਬਿਜਲੀ ਬੋਰਡ ਵਾਲੇ ਹੀ ਦੱਸੂਗਾ ਕੀ ਕਾਰਨ ਹੈਗਾ, ਟੈਂਪਰੇਰੀ ਲਾ ਕੇ ਚਲੇ ਗਏ ਆ।
ਕਾਰਨ ਕੀ ਹੈ ਜਿਹੜਾ ਮਾਡਲ ਟਾਊਨ 'ਚ?
ਅੱਗ ਲੱਗਣ ਦਾ ਟਰਾਂਸਫਾਰਮਰ ਖਰਾਬ ਸੀਗਾ, ਇਹਨਾਂ ਨੇ ਟੈਂਪਰੇਰੀ ਟਰਾਂਸਫਾਰਮਰ ਰੱਖਿਆ ਸੀਗਾ, ਜਿਹਦੇ ਮੈਂ ਕਿਹਾ ਕੋਈ ਲੋਡ ਇਸ ਵਕਤ ਜ਼ਿਆਦਾ ਹੋਣਾ ਵਾ, ਜਿਹਦੇ ਕਰਕੇ ਉਹਨੂੰ ਅੱਗ ਲੱਗ ਗਈ ਹੈਗੀ ਆ। ਕਿਉਂ ਇਹਨਾਂ ਨੂੰ ਚਾਹੀਦਾ ਹੈਗਾ ਜਿੰਨੇ ਵੀ ਇਹਨਾਂ ਦੀ ਰਿਪੇਅਰ ਹੈਗੀ ਹੈ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ। ਇਹ ਅਕਸਰ ਇਸ ਟਰਾਂਸਫਾਰਮਰ ਦੀ ਖਾਸ ਕਰਕੇ ਗੱਲ ਹੈ ਕਿ ਇਹ ਦੂਏ ਦਿਨ ਹੀ ਖਰਾਬ ਹੋਇਆ ਹੁੰਦਾ।
ਸਰ, ਫਾਇਰ ਬ੍ਰਿਗੇਡ ਵਗੈਰਾ ਕੀਤੀ ਫੋਨ ਵਗੈਰਾ?
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਕਿ ਹਜੇ ਤੱਕ ਨਹੀਂ ਪਹੁੰਚੀ ਹੈਗੀ। ਪੁਲਿਸ ਡਿਪਾਰਟਮੈਂਟ ਪਹੁੰਚ ਗਏ ਹੈਗੇ ਆ, ਬਿਜਲੀ ਦੇ ਜਿਹੜੇ ਉਹਨਾਂ ਦੇ ਲਾਈਨਮੈਨ ਵਗੈਰਾ ਹੈਗੇ ਉਹ ਆ ਗਏ ਹੈਗੇ ਆ।
ਕਿੰਨੀ ਦੇਰ ਹੋ ਗਈ?
ਇਸ ਕਰਕੇ ਆਪਾਂ ਪ੍ਰਸ਼ਾਸਨ ਨੂੰ ਤਾਂ ਕੀ ਕਹਿੰਦੇ ਆ, ਜੇ ਆਪਾਂ ਫਾਇਰ ਬ੍ਰਿਗੇਡ ਦੀ ਆਪਾਂ ਸੁਵਿਧਾ ਲਈ ਹੋਈ ਆ। ਦੇ ਰਹੇ।
ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਅੱਗ ਲੱਗਣ ਦਾ ਕਾਰਨ ਕੀ ਹੈ? ਮੈਂ ਕਿਹਾ ਜੋ ਵੀ ਸਾਨੂੰ ਤਾਂ ਨਹੀਂ ਪਤਾ ਇਹਦਾ ਅੱਗ ਲੱਗਣ ਦਾ ਕਾਰਨ ਕੀ ਹੈ। ਟਰਾਂਸਫਾਰਮਰ ਨੂੰ ਅੱਗ ਲੱਗੀ, ਸਾਰਾ ਮਹੱਲਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਦੇਖਿਆ ਤਾਂ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਵਾਲੇ ਤਾਂ ਉਸੇ ਵੇਲੇ ਆ ਗਏ 2-4-5 ਮਿੰਟ 'ਚ ਹੀ।
ਉਧਰ ਫਾਇਰ ਬ੍ਰਿਗੇਡ ਵਿਭਾਗ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਹੀ ਉਹਨਾਂ ਨੂੰ ਸੂਚਨਾ ਮਿਲੀ ਸੀ, ਉਹ ਉਸੇ ਸਮੇਂ ਹੀ ਮੌਕੇ ਤੇ ਪਹੁੰਚ ਗਏ। ਉਹਨਾਂ ਕਿਹਾ ਕਿ ਉਹਨਾਂ ਦੇ ਦਫ਼ਤਰ ਦਾ ਫੋਨ ਖਰਾਬ ਹੋਣ ਸੰਬੰਧੀ ਲਿਖਤੀ ਸ਼ਿਕਾਇਤ ਵੀ ਦਰਜ ਕਰਵਾਈ ਹੈ ਤੇ ਉਹਨਾਂ ਨੂੰ ਪੁਲਿਸ ਵੱਲੋਂ ਆਈ ਕਾਲ ਆਉਣ ਤੇ ਹੀ ਘਟਨਾ ਬਾਰੇ ਜਾਣਕਾਰੀ ਮਿਲਦੀ ਹੈ।
ਆਪਣਾ ਭਾਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਹਾਂਜੀ ਪਵਿੱਤਰ ਸਿੰਘ ਜੀ, ਅੱਜ ਦੇਰੀ ਨਾਲ ਆਈ ਤੁਹਾਡੀ ਗਾੜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਇਹ ਸਰ, ਸਾਨੂੰ ਜਲੰਧਰ ਤੋਂ ਟੈਲੀਫੋਨ ਆਇਆ, ਹੁਣੇ ਹੀ 1 ਮਿੰਟ ਹੋਇਆ, ਉਸੇ ਵੇਲੇ ਅਸੀਂ ਗੱਡੀ ਲੈ ਕੇ ਇੱਥੇ ਆ ਗਏ ਹਾਂ। ਟੈਲੀਫੋਨ ਅੱਜ ਦੇਣੇ ਬਿਜਲੀ ਵਾਲਿਆਂ ਨੇ ਦਰਖਤ ਛਾਂਗੇ, ਉਹਦੇ ਨਾਲ ਸਾਡੀ ਤਾਰ ਟੁੱਟਣ ਕਰਕੇ ਟੈਲੀਫੋਨ ਸਾਡਾ ਖਰਾਬ ਆ। ਜਲੰਧਰ ਅਸੀਂ ਇੱਥੇ ਐਸਪੀ ਦਫ਼ਤਰ ਦਿੱਤਾ ਆ ਅਸੀਂ ਆਪਣੀ ਇਨਫੋਰਮੇਸ਼ਨ, ਟੈਲੀਫੋਨ ਖਰਾਬ ਸੀ। ਅਸੀਂ 1 ਮਿੰਟ 'ਚ ਇੱਥੇ ਪਹੁੰਚ ਗਏ ਹਾਂ ਜੀ।
ਤੁਹਾਡੇ ਮੋਬਾਈਲ ਨੰਬਰ ਹੈਗੇ ਕੋਈ ਕਿ ਨਹੀਂ?
ਹਾਂਜੀ, ਸਾਡੇ ਮੋਬਾਈਲ ਨੰਬਰ ਨਹੀਂ ਹੁੰਦੇ ਸਰ।
ਮੋਬਾਈਲ ਨੰਬਰ ਹੈ?
ਤੇ ਤੁਸੀਂ ਜਲੰਧਰੋਂ ਲੈ ਕੇ ਆਏ ਗੱਡੀ ਕਿ ਇੱਥੋਂ ਲੈ ਕੇ ਆਏ?
ਇੱਥੇ ਫਗਵਾੜੇ ਤੋਂ ਹੀ ਲੈ ਕੇ ਆਏ ਜੀ।